ਸਭ ਤੋਂ ਪਹਿਲਾਂ ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਬਾਦ। ਮੈਨੂੰ ਉਮੀਦ ਆ ਕਿ ਪੰਜਾਬ ਦਾ ਜਿਹੜਾ ਆਰਡੀਐਫ ਦਾ ਪੈਸਾ ਰੁਕਿਆ ਪਿਆ ਹੈਗਾ, ਜੋ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪਿਆ, ਜੋ ਕੇਂਦਰ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ, ਉਹ ਬੰਦ ਹੋਊਗਾ ਔਰ ਸਾਡੇ ਪੈਸੇ ਸਾਨੂੰ ਮਿਲਣਗੇ, ਕਿਉਂਕਿ ਸਾਨੂੰ ਆਸ ਆ ਕਿ ਦੋਨੇ ਪੰਜਾਬ ਤੋਂ ਨੇਗੇ ਔਰ ਦੋਨੇ ਪੰਜਾਬ ਦੀ ਹਮਾਇਤ ਕਰਨਗੇ। ਲੋਕਾਂ ਦੇ ਮੈਂਡੇਟ ਦਾ, ਲੋਕਾਂ ਦੇ ਮਤ ਦਾ ਪਾਰਟੀ ਨੂੰ ਸਨਮਾਨ ਕਰਨਾ ਚਾਹੀਦਾ ਸੀਗਾ। ਉਹਨਾਂ ਨੂੰ ਸਨਮਾਨ ਪਹਿਲਾਂ ਉਹਨਾਂ ਨੂੰ ਜੇ ਬਣਾਉਣਾ ਹੀ ਸੀਗਾ ਤਾਂ ਕਿਸੇ ਰਾਜ ਦਾ ਰਾਜ ਸਭਾ ਮੈਂਬਰ ਬਣਾ ਕੇ ਬਣਾ ਲੈਂਦੇ, ਪਰ ਲੇਕਿਨ ਫਿਲਹਾਲ ਮੈਂ ਸਮਝਦਾ ਲੁਧਿਆਣੇ ਦੇ ਵੋਟਰਾਂ ਦਾ ਭਾਰਤੀ ਜਨਤਾ ਪਾਰਟੀ ਨੇ ਅਪਮਾਨ ਕੀਤਾ, ਪਰ ਫਿਰ ਵੀ ਉਹ ਪੰਜਾਬ ਤੋਂ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਟ੍ਰਾਈਬਸ ਜਿਹੜੇ ਬੱਚੇ ਪੜ੍ਹਦੇ ਨੇਗੇ, ਐਸਸੀ ਐਸਟੀ ਬੱਚੇ ਪੜ੍ਹਦੇ ਨੇਗੇ, ਉਹਨਾਂ ਦੇ ਲਈ ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਪੰਜਾਬ 'ਚ ਕੰਮ ਕਰਦੀ ਹੈ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਪੰਜਾਬ 'ਚ ਕੰਮ ਕਰਦੀ ਹੈ। ਪਿਛਲੀ ਸਰਕਾਰ ਦੇ ਸਮੇਂ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ, ਜਦੋਂ ਅਸੀਂ ਪੰਜਾਬ ਦੇ ਅੰਦਰ ਆਪੋਜੀਸ਼ਨ ਦੀ ਭੂਮਿਕਾ ਨਿਭਾਉਂਦੇ ਸੀ, ਉਸ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ, ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਸੀ। ਉਸ ਸਮੇਂ ਹਰੇਕ ਸਾਲ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ, ਪੰਜਾਬ ਦੇ ਐਸਸੀ ਸਟੂਡੈਂਟ ਦਾ ਸਕਾਲਰਸ਼ਿਪ ਕਦੇ ਕੋਈ ਬਹਾਨਾ ਲਾ ਕੇ, ਕਦੇ ਕਿਸੇ ਘਪਲੇ ਦਾ ਸ਼ਿਕਾਰ ਹੋ ਕੇ, ਕਦੇ ਆਡਿਟ ਦਾ ਬਹਾਨਾ ਲਾ ਕੇ ਉਹ ਹਮੇਸ਼ਾ ਹੀ ਰੋਕਿਆ ਰੱਖਿਆ, ਰੋਕ ਕੇ ਰੱਖਿਆ ਜਾਂਦਾ ਰਿਹਾ ਔਰ ਲਗਾਤਾਰ ਕਿਸੇ ਵੀ ਸਾਲ ਦੇ ਵਿੱਚ, ਕਿਸੇ ਵੀ ਸਾਲ ਦੇ ਵਿੱਚ ਟਾਈਮ ਸਿਰ ਦੇ ਉੱਤੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕਾਲਰਸ਼ਿਪ ਨਹੀਂ ਮਿਲਿਆ। ਇਹ ਪੰਜਾਬ ਜਾਣਦਾ, ਪੰਜਾਬ ਦੇ ਬੱਚੇ ਜਾਣਦੇ ਨੇ। ਬਹੁਤ ਸਾਰੀਆਂ ਡਿਗਰੀਆਂ ਜਿਹੜੇ ਬੱਚੇ ਪਾਸ ਕਰ ਜਾਂਦੇ ਸੀਗੇ, ਉਹਨਾਂ ਦੇ ਰੋਕ ਲਈਆਂ ਜਾਂਦੀਆਂ ਸੀ। ਕਿਉਂ ਰੋਕੀਆਂ ਜਾਂਦੀਆਂ ਸੀ? ਕਿਉਂਕਿ ਜਿਹੜਾ ਸਕਾਲਰਸ਼ਿਪ ਸੀਗਾ ਉਹ ਸਮੇਂ ਸਿਰ ਪੇ ਨਹੀਂ ਹੁੰਦਾ ਸੀਗਾ ਔਰ ਬੱਚੇ ਫੀਸ ਅਦਾ ਨਹੀਂ ਕਰ ਸਕਦੇ ਸੀਗੇ। ਔਰ ਬੱਚਿਆਂ ਦੀ ਪੜ੍ਹਾਈ ਜਿਹੜੀ ਸੀਗੀ, ਦਲਿਤ ਬੱਚਿਆਂ ਨਾਲ ਕਿੱਡਾ ਵੱਡਾ ਖਿਲਵਾੜ ਹੋਇਆ ਕਿ ਉਹਨਾਂ ਦੀ ਡਿਗਰੀਆਂ ਰੋਕੀਆਂ ਗਈਆਂ, ਉਹ ਆਪਣੀ ਪੜ੍ਹਾਈ ਅੱਧ ਵਾਟੇ ਛੱਡ ਕੇ ਚਲੇ ਗਏ। ਇਹ ਅਨਿਆਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਸਮੇਂ ਹੋਇਆ ਔਰ ਕੇਂਦਰ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਤੇ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਹੋਇਆ, ਕਿਉਂਕਿ 60-40 ਦੀ ਰੇਸ਼ੋ ਦੇ ਨਾਲ ਚੱਲਦੀ ਸਕੀਮ ਆ। ਇਹ ਸਕੀਮ ਜਿਹੜੀ ਹੈ 60% ਕੇਂਦਰ ਸਰਕਾਰ ਹਿੱਸਾ ਪਾਉਂਦੀ ਆ ਔਰ 40% ਜਿਹੜਾ ਉਹ ਪੰਜਾਬ ਸਰਕਾਰ ਹਿੱਸਾ ਪਾਉਂਦੀ ਆ। ਪਰ ਲੇਕਿਨ ਅਫਸੋਸ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਔਰ ਸੈਂਟਰ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ, ਉਸ ਸਮੇਂ ਕਿਸੇ ਵੀ ਸਰਕਾਰ ਨੇ ਸਕੀਮ ਨੂੰ ਅੱਛੇ ਤਰੀਕੇ ਦੇ ਨਾਲ ਲਾਗੂ ਨਹੀਂ ਕੀਤਾ।
ਔਰ ਬਹੁਤ ਸਾਰੇ ਪੰਜਾਬ ਦੇ ਦਲਿਤ ਬੱਚਿਆਂ ਦੇ ਨਾਲ ਧੋਖਾ ਹੋਇਆ, ਖਿਲਵਾੜ ਹੋਇਆ। ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਕਿ ਸਿੱਖਿਆ ਸਭ ਦਾ ਅਧਿਕਾਰ ਆ, ਐਜੂਕੇਸ਼ਨ ਸਭ ਦਾ ਅਧਿਕਾਰ ਆ, ਸਭ ਨੂੰ ਪੜ੍ਹਨ ਦਾ ਰਾਈਟ ਆ, ਹੱਕ ਆ, ਉਸ ਹੱਕ ਦੇ ਉੱਤੋਂ ਮੈਂ ਸਮਝਦਾ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਦਲਿਤ ਬੱਚਿਆਂ ਨੂੰ ਵਾਂਝੇ ਰੱਖਿਆ ਗਿਆ। ਉਹਨਾਂ ਤੋਂ ਐਜੂਕੇਸ਼ਨ ਖੋਹਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹਨਾਂ ਤੋਂ ਸਿੱਖਿਆ ਖੋਹਣ ਦਾ ਕੰਮ ਅਕਾਲੀ ਦਲ ਭਾਰਤ ਬੀਜੇਪੀ ਨੇ ਕੀਤਾ। ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਅਹੁਦਾ ਸੰਭਾਲਿਆ ਔਰ ਉਸ ਤੋਂ ਬਾਅਦ ਇਹ ਸਕੀਮ ਜਿਹੜੀ ਆ ਬੜੇ ਅੱਛੇ ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਆ। 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਪਹਿਲੇ ਸਾਲ ਹੀ ਪੰਜਾਬ ਦੇ ਅੰਦਰ ਇਸ ਸਕੀਮ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਲਾਗੂ ਕੀਤਾ ਗਿਆ। ਇਸ ਸਕੀਮ ਦਾ ਫਾਇਦਾ ਪੰਜਾਬ ਦੇ ਦਲਿਤ ਬੱਚਿਆਂ ਨੇ, ਪੰਜਾਬ ਦੇ ਸ਼ਡਿਊਲ ਕਾਸਟ ਬੱਚਿਆਂ ਨੇ ਉਠਾਇਆ। ਅੱਜ ਉਹ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇਗੇ। ਔਰ ਜਿਹੜਾ ਪੁਰਾਣਾ, ਜੇ ਮੈਂ ਥੋੜਾ ਪਿੱਛੇ ਜਾਵਾਂ, 2017 ਤੋਂ ਲੈ ਕੇ 2022 ਤੱਕ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਸੀਗੇ ਉਹ ਅੱਧ ਬਾਟੇ ਇਸ ਸਕੀਮ ਦਾ ਫਾਇਦਾ ਨਾ ਮਿਲਣ ਦੇ ਕਰਕੇ ਆਪਣੀ ਪੜ੍ਹਾਈ ਛੱਡ ਚੁੱਕੇ ਸੀਗੇ। ਅਸੀਂ 2023-24 ਦੇ ਵਿੱਚ, 2023-24 ਦੇ ਵਿੱਚ ਜਿਹੜੇ ਪੁਰਾਣੇ ਪੈਸੇ ਰੋਕੇ ਹੋਏ ਸੀਗੇ, ਪੁਰਾਣੀ ਸਰਕਾਰ ਦੇ, ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਪੈਸੇ ਰੋਕੇ ਗਏ ਸੀ, 366 ਕਰੋੜ ਰੁਪਇਆ, 366 ਕਰੋੜ ਰੁਪਇਆ, ਉਹਦਾ ਅਸੀਂ ਦੋ ਕਿਸ਼ਤਾਂ ਦੇ ਵਿੱਚ 183 ਕਰੋੜ ਤੇ 181 ਕਰੋੜ ਇਹ ਜਿਹੜਾ ਹੈਗਾ ਪੈਸੇ ਕਰਕੇ ਅਸੀਂ ਅਗਸਤ ਦੇ ਵਿੱਚ, ਅਗਸਤ 2023 ਚ ਰਿਲੀਜ਼ ਕੀਤੇ ਨੇਗੇ। ਦੋ ਕਿਸ਼ਤਾਂ ਦੇ ਅੰਦਰ ਅਸੀਂ ਇਹ ਪੈਸਾ ਜਿਹੜਾ ਉਹ ਪੰਜਾਬ ਦੇ ਸ਼ਡਿਊਲ ਕਾਸਟ ਵਿਦਿਆਰਥੀਆਂ ਦਾ ਰਿਲੀਜ਼ ਕੀਤਾ ਔਰ ਮੈਂ ਸਮਝਦਾ ਇਹਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਵਿਦਿਆਰਥੀਆਂ ਨੂੰ ਮਿਲਿਆ। ਇਹ ਇੱਕ ਬਹੁਤ ਮੈਂ ਸਮਝਦਾ ਸਕੀਮ ਦਾ ਲਾਹਾ ਸਾਡੇ ਵਿਦਿਆਰਥੀਆਂ ਨੂੰ ਮਿਲਿਆ। ਜੇ ਮੈਂ ਸਕੀਮ ਦੇ ਪਿਛੋਕੜ 'ਚ ਜਾਵਾਂ, 2020 ਤੋਂ ਲੈ ਕੇ 2021 ਦੀ ਗੱਲ ਕਰੀਏ, 2020 ਤੋਂ ਲੈ ਕੇ 2021 ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ 1,76,482, 1,76,482 ਵਿਦਿਆਰਥੀਆਂ ਨੇ ਇਸ ਸਕੀਮ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾਇਆ, ਆਪਣੀ ਐਡਮਿਸ਼ਨ ਲਈ। ਔਰ ਦੂਸਰੇ ਸਾਲ 21-22 ਚ ਸਿਰਫ 1,95,000। ਇਹ ਡਿਕਲਾਈਨ ਕਿਉਂ ਹੋਇਆ? ਔਰ ਉਸ ਤੋਂ ਪਹਿਲਾਂ 2.5 ਲੱਖ ਸੀਗਾ, 2020 ਤੋਂ ਪਹਿਲਾਂ 2.5 ਲੱਖ ਦੀ ਸੰਖਿਆ ਗਈ। ਇਹ ਡਿਕਲਾਈਨ ਕਿਉਂ ਹੋਇਆ? ਕਿਉਂਕਿ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਬੱਚਿਆਂ ਦਾ ਸਕਾਲਰਸ਼ਿਪ ਦਾ ਪੈਸਾ ਸਮੇਂ ਸਿਰ ਰਿਲੀਜ਼ ਨਹੀਂ ਕੀਤਾ, ਬਲਕਿ ਕਈ ਘਪਲਿਆਂ ਦਾ ਸ਼ਿਕਾਰ ਹੋ ਗਿਆ। ਜਦੋਂ 2022-23 ਚ 22-23 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪਹਿਲੀ ਵਾਰ ਇਹ ਜੰਪ ਕਰਕੇ ਅੰਕੜਾ ਜਿਹੜਾ ਕਿੱਥੇ ਪਹੁੰਚ ਗਿਆ? 2,26,427। 1,95,000 ਤੋਂ ਕਿੰਨਾ ਪਹੁੰਚ ਗਿਆ? 2,26,427, ਯਾਨੀ ਕਿ ਲਗਭਗ 31,000 ਵਿਦਿਆਰਥੀਆਂ ਦਾ ਵਾਧਾ ਇਸ ਗੱਲ ਕਰਕੇ ਹੋਇਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਉਹ ਸਮੇਂ ਸਿਰ ਸਕਾਲਰਸ਼ਿਪ ਦੀ ਰਾਸ਼ੀ ਜਿਹੜੀ ਆ, ਉਹ ਰਿਲੀਜ਼ ਕਰ ਰਹੀ ਆ। ਜੋ ਅਨਿਆਂ, ਜੋ ਧੋਖਾ ਕਾਂਗਰਸ ਪਾਰਟੀ ਨੇ ਦਲਿਤ ਵਿਦਿਆਰਥੀਆਂ ਦੇ ਨਾਲ ਕੀਤਾ ਸੀ, ਜੋ ਅਨਿਆਂ ਧੋਖਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਸੀ, ਸੈਂਟਰ ਸਰਕਾਰ ਨੇ, ਉਹਨੂੰ ਪੂਰਾ ਕਰਨ ਦਾ ਯਤਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਗਿਣਤੀ ਜਿਹੜੀ ਆ, ਵਿਦਿਆਰਥੀਆਂ ਦੀ ਗਿਣਤੀ ਵੱਧ 31,000 ਵਧੀ। ਬਹੁਤ ਵੱਡਾ ਫਾਇਦਾ ਮੈਂ ਸਮਝਦਾ ਪੰਜਾਬ ਦੇ ਸ਼ਡਿਊਲ ਕਾਸਟ ਬੱਚਿਆਂ ਨੂੰ ਹੋਇਆ। ਇਸੇ ਤਰ੍ਹਾਂ ਅਗਲੇ ਸਾਲ ਦੀ ਮੈਂ ਗੱਲ ਕਰਾਂ, ਉਦੋਂ ਗਿਣਤੀ ਵਧੀ ਲਗਭਗ 13,000। ਹੁਣ ਜੇ ਮੈਂ ਦੁਬਾਰੇ ਅੱਗੇ ਆ ਜਾਣਾ ਤਾਂ ਇਸ ਵਾਰ 15 ਮਾਰਚ ਤੱਕ ਦਾ ਮੇਰੇ ਕੋਲ ਡਾਟਾ ਹੈਗਾ, 15 ਮਾਰਚ ਤੱਕ ਦਾ ਡਾਟਾ ਹੈਗਾ, ਕਿਉਂਕਿ ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਗਿਆ ਸੀਗਾ ਔਰ ਹਜੇ ਜਿਹੜਾ ਡਾਟਾ ਕੰਪਾਈਲ ਹੋਣਾਗਾ, ਜਿਹੜਾ ਰੀਸੈਂਟ ਡਾਟਾ ਹੋਊਗਾ, ਇੱਕ ਦੋ ਦਿਨਾਂ 'ਚ ਦੁਬਾਰਾ ਸ਼ੇਅਰ ਕਰਾਂਗੇ ਤੁਹਾਡੇ ਦੇ ਨਾਲ। ਹੁਣ ਲਗਭਗ 2,39,000, 2,39,562, 2,39,562 ਬੱਚੇ ਜਿਹੜੇ ਨੇਗੇ, ਉਹ ਇਸ ਸਕੀਮ ਦੇ ਅੰਦਰ ਰਜਿਸਟਰਡ ਹੋ ਚੁੱਕੇ ਨੇ, ਵੈਰੀਫਾਈ ਹੋ ਚੁੱਕੇ ਨੇਗੇ। ਇਹ ਬਹੁਤ ਵੱਡਾ ਫਾਇਦਾ ਪੰਜਾਬ ਦੇ ਜਿਹੜੇ ਸ਼ਡਿਊਲ ਕਾਸਟ ਬੱਚੇ ਨੇ, ਸ਼ਡਿਊਲ ਟ੍ਰਾਈਬ ਬੱਚੇ ਨੇ, ਉਹਨਾਂ ਨੂੰ ਤਾਂ ਹੋਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਸਮੇਂ ਸਿਰ ਵਿਦਿਆਰਥੀਆਂ ਦਾ ਸਕਾਲਰਸ਼ਿਪ ਦਾ ਪੈਸਾ ਜਿਹੜਾ ਸੀ ਉਹ ਰਿਲੀਜ਼ ਕਰ ਰਹੇ ਹਾਂਗੇ। ਅਸੀਂ ਇਸ ਸਾਲ ਵੀ ਜਿਹੜਾ ਲਗਭਗ 91 ਕਰੋੜ 46 ਲੱਖ ਰੁਪਇਆ, 91 ਕਰੋੜ 46 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਇਸ ਸਾਲ ਦੀ ਸ਼ੁਰੂ ਦੇ ਵਿੱਚ ਹੀ ਰਿਲੀਜ਼ ਕਰਤੀ। ਅਸੀਂ ਪਹਿਲਾਂ ਹੀ ਸਾਲ ਸ਼ੁਰੂ ਹੁੰਦਿਆਂ ਹੀ, ਇਸ ਸਾਲ ਦਾ ਅਕੈਡਮਿਕ ਈਅਰ ਸ਼ੁਰੂ ਹੁੰਦਿਆਂ ਹੀ 91 ਕਰੋੜ 46 ਲੱਖ, 46 ਲੱਖ ਜਿਹੜਾ ਅਸੀਂ ਉਹ ਜਾਰੀ ਕਰ ਚੁੱਕੇ ਹਾਂ। ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ ਹੋਊਗਾ, ਪੰਜਾਬ ਦੇ ਉਹਨਾਂ ਲੋਕਾਂ ਦਾ ਹੋਊਗਾ ਜਿਹੜੇ ਸਿੱਖਿਆ ਤੋਂ ਲੰਬੇ ਅਰਸੇ ਤੋਂ ਵੰਚਿਤ ਰੱਖੇ ਗਏ ਸੀ, ਜਿਨ੍ਹਾਂ ਨੂੰ ਪੜ੍ਹਨ ਤੋਂ ਮੈਂ ਸਮਝਦਾ ਕੋਈ ਨਾ ਕੋਈ ਬਹਾਨਾ ਲਾ ਕੇ, ਕੋਈ ਨਾ ਕੋਈ ਹਰਡਲ ਖੜੀ ਕਰਕੇ, ਕੋਈ ਨਾ ਕੋਈ ਜਿਹੜੀ ਰੁਕਾਵਟ ਖੜੀ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ, ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਰੋਕ ਰਹੀ ਸੀਗੀ। ਤਾਂ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਦਲਿਤ ਵਿਰੋਧੀ ਪਾਰਟੀਆਂ ਨੇਗੀਆਂ। ਇਕੱਲੀ ਆਮ ਆਦਮੀ ਪਾਰਟੀ ਆ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਜਿਹੜੀ ਮੈਂ ਸਮਝਦਾ ਸ਼ਡਿਊਲ ਕਾਸਟ ਬੱਚਿਆਂ ਦੀ ਪੜ੍ਹਾਈ ਦਾ ਪੜ੍ਹਾਈ ਦੀ ਦੇਖ ਰੇਖ ਕਰ ਰਹੀ ਆ। ਚਾਹੇ ਮੈਂ ਸਕੂਲ ਆਫ ਐਮੀਨੈਂਸ ਦੀ ਗੱਲ ਕਰਾਂ, ਉੱਥੇ ਵੀ ਮੈਂ ਸਮਝਦਾ ਗਰੀਬ ਘਰਾਂ ਦੇ ਬੱਚੇ ਹੀ ਪੜ੍ਹਦੇ ਨੇਗੇ। ਅਸੀਂ 91 ਕਰੋੜ 46 ਲੱਖ ਰੁਪਇਆ ਜਾਰੀ ਕਰਕੇ, ਸ਼ੁਰੂਆਤ ਦੇ ਮਹੀਨੇ 'ਚ ਜਾਰੀ ਕਰਕੇ ਇਸ ਗੱਲ ਦਾ ਪਰਿਣਾਮ ਦਿੱਤਾ ਗਿਆ, ਇਸ ਗੱਲ ਦਾ ਸਬੂਤ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਭ ਤੋਂ ਵੱਧ ਕੇਅਰ, ਸਭ ਤੋਂ ਵੱਧ ਦੇਖ ਰੇਖ ਜਿਹੜੀ ਆ ਉਹ ਸ਼ਡਿਊਲ ਕਾਸਟ ਬੱਚਿਆਂ ਦੀ ਕਰ ਰਹੀ ਆ। ਉਹਨਾਂ ਦਾ ਸਕਾਲਰਸ਼ਿਪ ਜਿਹੜਾ ਉਹ ਸਮੇਂ ਸਿਰ ਮਿਲ ਰਿਹਾ। ਔਰ ਦੂਜੇ ਪਾਸੇ ਕੇਂਦਰ ਸਰਕਾਰ ਨੇ ਹਜੇ ਵੀ ਸਾਡੇ, ਸੈਂਟਰ ਸਰਕਾਰ ਨੇ ਹਾਲੇ ਵੀ ਸਾਡੇ ਜਿਹੜੇ ਦਲਿਤ ਵਿਦਿਆਰਥੀਆਂ ਦੇ ਸਕਾਲਰਸ਼ਿਪ ਦੇ ਪੈਸੇ ਨੇ, ਜਿਹੜੀ 60% ਰਾਸ਼ੀ, 60% ਰਾਸ਼ੀ ਜਿਹੜੀ ਆ ਸੈਂਟਰ ਸਰਕਾਰ ਨੇ ਦੇਣੀ ਆ, ਉਹ ਰੋਕੀ ਹੋਈ ਆ। ਉਹ ਇੱਕ ਸਾਜ਼ਿਸ਼ ਦੇ ਅਧੀਨ ਕਿ ਪੰਜਾਬ ਦੇ ਬੱਚੇ ਪੜ੍ਹਾਈ ਨਾ ਕਰ ਸਕਣ, ਕਿ ਪੰਜਾਬ ਦੇ ਬੱਚੇ ਪੜ੍ਹਾਈ ਨਾ ਕਰ ਸਕਣ। ਇਹ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਆ, ਐਂਟੀ ਦਲਿਤ ਡਿਜ਼ਾਈਨ ਆ, ਦਲਿਤ ਵਿਰੋਧੀ ਭਾਰਤੀ ਜਨਤਾ ਪਾਰਟੀ ਆ, ਜਿਹਨੇ 60% ਸਾਡੇ ਪੈਸੇ ਰੋਕੇ ਹੋਏ ਨੇ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੀ ਸਰਕਾਰ ਨੇ ਅਸੀਂ 40% ਜਿਹੜਾ ਸਾਡਾ ਸ਼ੇਅਰ ਬਣਦਾ ਸੀਗਾ ਉਹ ਸਮੇਂ ਸਿਰ ਰਿਲੀਜ਼ ਕੀਤਾ ਗਿਆ।
ਕੈਬਨਿਟ ਦਾ ਗਠਨ ਹੋ ਰਿਹਾ ਜੀ, ਪੰਜਾਬ ਤੋਂ ਦੋ ਚਿਹਰੇ ਰਵਨੀਤ ਬਿੱਟੂ ਔਰ ਹਰਦੀਪ ਪੁਰੀ ਜਿਹੜੇ ਨੇ ਇਸ ਵਾਰ ਫਿਰ ਤੋਂ ਸ਼ਾਮਲ ਹੋ ਰਹੇ ਨੇ, ਕੀ ਉਮੀਦ ਹੈ?
ਸਭ ਤੋਂ ਪਹਿਲਾਂ ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਬਾਦ। ਮੈਨੂੰ ਉਮੀਦ ਆ ਕਿ ਪੰਜਾਬ ਦਾ ਜਿਹੜਾ ਆਰਡੀਐਫ ਦਾ ਪੈਸਾ ਰੁਕਿਆ ਪਿਆ ਹੈਗਾ, ਜੋ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪਿਆ, ਜੋ ਕੇਂਦਰ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਉਹ ਬੰਦ ਹੋਊਗਾ ਔਰ ਸਾਡੇ ਪੈਸੇ ਸਾਨੂੰ ਮਿਲਣਗੇ, ਕਿਉਂਕਿ ਸਾਨੂੰ ਆਸ ਆ ਕਿ ਦੋਨੇ ਪੰਜਾਬ ਤੋਂ ਨੇਗੇ ਔਰ ਦੋਨੇ ਪੰਜਾਬ ਦੀ ਹਮਾਇਤ ਕਰਨਗੇ।
ਪਰ ਚੀਮਾ ਸਾਹਿਬ, ਤੁਸੀਂ ਇਸ ਪੈਟਰਨ ਨੂੰ ਕਿਵੇਂ ਦੇਖਦੇ ਹੋ ਕਿ ਲੁਧਿਆਣਾ ਦੀ ਜਨਤਾ ਨੇ ਨਕਾਰਤਾ ਰਵਨੀਤ ਬਿੱਟੂ ਨੂੰ, ਬਿਲਕੁਲ ਉਹਨਾਂ ਨੂੰ ਹਰਾ ਕੇ ਭੇਜਿਆ, ਪਰ ਉਹ ਕੈਬਨਿਟ 'ਚ ਸ਼ਾਮਲ ਹੋਣ ਜਾ ਰਹੇ ਨੇ?
ਦੇਖੋ, ਮੈਂ ਸਮਝਦਾ ਲੋਕਾਂ ਦੇ ਮੈਂਡੇਟ ਦਾ, ਲੋਕਾਂ ਦੇ ਮਤ ਦਾ ਪਾਰਟੀ ਨੂੰ ਸਨਮਾਨ ਕਰਨਾ ਚਾਹੀਦਾ ਸੀਗਾ। ਉਹਨਾਂ ਨੂੰ ਸਨਮਾਨ ਪਹਿਲਾਂ ਉਹਨਾਂ ਨੂੰ ਜੇ ਬਣਾਉਣਾ ਹੀ ਸੀਗਾ ਤਾਂ ਕਿਸੇ ਰਾਜ ਦਾ ਰਾਜ ਸਭਾ ਮੈਂਬਰ ਬਣਾ ਕੇ ਬਣਾ ਲੈਂਦੇ, ਪਰ ਲੇਕਿਨ ਫਿਲਹਾਲ ਮੈਂ ਸਮਝਦਾ ਲੁਧਿਆਣੇ ਦੇ ਵੋਟਰਾਂ ਦਾ ਭਾਰਤੀ ਜਨਤਾ ਪਾਰਟੀ ਨੇ ਅਪਮਾਨ ਕੀਤਾ, ਪਰ ਫਿਰ ਵੀ ਉਹ ਪੰਜਾਬ ਤੋਂ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ।